ਤੰਤਾ ਤਾਣੀ ਤਾਂ ਲਾਲਾ ਆ ਮੁੰਡਾ ਨੇ ਥਾਈ ਦਿਆਈ ਜਾਂਦੇ ਵੇ ਜਾਂਦੇ ਨਾ ਤੋਈ ਤੰਮ ਨਹੀਂ ਤੋਈ ਤਾਰ ਨਹੀਂ ਵੇਲੇ ਨਥਤੂ ਤੇਰੇ ਥਾਂ ਦੇ। ਓਏ ਆ ਤੇਰਾ ਫੋਨ ਆ ਗਿਆ। ਹੈਲੋ, ਉਹ ਠੀਕ ਆ ਠੀਕ ਆ, ਤੂੰ ਤਰਾ ਕਿੱਦਾਂ? ਉਹ ਮਾਥੀ ਤੇ ਠੀਕ ਆ ਤਾਦੀ ਤਮ ਤਾਲ ਠੀਕ ਆ ਠੀਕ ਆ। ਇੱਥੇ ਤਾਂ ਤੈਨੂੰ ਪਤਾ ਨੀ ਲੱਗਦਾ। ਉਹ ਮੈਂ ਤੈਨੇ ਠੀਕ ਆ ਤਾਂ ਮੈਨੂੰ ਨਾ ਥੋਂ ਲਾਇਆ ਕਰ, ਉਹਨੂੰ ਲਾ ਲੇਗਾ ਥੋਨ। ਉਹ ਜਾ ਨਾ ਤਮ ਤਾਰ ਆਪਣਾ ਤਮ ਕਹਿ ਤਮ ਤਮ ਕਹਿ ਕਰ। ਉਹ ਕਾਲਾ ਕੋਈ ਥੋੜਾ ਬਹੁਤਾ ਦੋ ਤੋਥੇ ਤਾਥੇ ਤਾਲਾ ਤਾਂ ਥੀ ਦਾ ਥੀ ਤਾਂ ਤੰਦਾ ਤਾਈ ਪਤਾ ਤੇਰਾ ਥੋਂ ਲਾ ਦਿੰਦੇ ਥੇ ਥੇ ਨਾ ਇਹਨਾਂ ਨੂੰ ਤਮ ਨਾ ਤਾਰ ਦਾਦਾ ਨੂੰ ਦਾ ਦੇ।
ਜੱਸ ਪੁੱਤ।
ਹਾਂਜੀ।
ਮੈਂ ਜਿਹੜੀ ਕਿ ਨਾ ਚੱਲੀ ਆ ਗੁਆਂਢੀਆਂ ਦੇ ਘਰ, ਕੋਟੀ ਦਿੱਤੀ ਸੀ ਬਹਾਨੇ ਤੇ ਮੈਂ ਪਤਾ ਕਰਕੇ ਆਵਾਂ ਵੀ ਹੁਣ ਇੰਨੀ ਤੇ ਠੰਡ ਜੇ ਹੁਣ ਨਹੀਂ ਦੇਣੀ ਤੇ ਇਹਨਾਂ ਦੇਣੀ ਕਦੋਂ ਵਾ ਕੋਟੀ?
ਅੱਛਾ। ਕੋਈ ਨਹੀਂ, ਕੋਈ ਨਹੀਂ, ਜਾਓ ਤੇ ਫਿਰ ਜਲਦੀ ਆ ਜਾਓ, ਕੰਮ ਬੜਾ ਵਾ ਘਰੇ ਵੀ।
ਨਹੀਂ, ਮੈਂ ਜਾਣਾ ਨਹੀਂ ਕਰਨਾ ਹੈ। ਤੇ ਕਰ ਲੈ ਮੇਰੀ ਧੀ ਕੰਮ ਕਰ ਸਾਰੇ।
ਆਹੋ, ਆ ਜਿਓ ਫਿਰ ਜਲਦੀ। ਨਹੀਂ, ਬਸ ਮੈਂ ਆ ਟਕਾਉਣ ਡਈ ਆ ਤੇ ਆ ਜਿਓ ਫਿਰ ਤੁਸੀਂ।
ਧੰਨਵਾਦ ਨੇ ਉਹ ਤਿੱਤੇ ਆ ਢੂੰਡੀ ਨਹੀਂ ਦੱਸ ਤੇ ਨਾ ਦਿੱਤੇ।
ਕੀ ਕਹਿਣ ਡੇ ਆ?
ਤੇ ਨਾ ਦਿੱਤੇ ਆ।
ਡੈਡੀ ਜੀ, ਮੈਨੂੰ ਨਹੀਂ ਸਮਝ ਆਉਣ ਡਈ, ਕੀ ਕਹਿਣ ਡੇ ਆ ਤੁਸੀਂ?
ਤੇ ਤੰਦ ਨੇ ਤੇ ਤੋਈ ਗੱਲ ਕਰੋ, ਤੈਨੂੰ ਪਤਾ ਲੱਗਦਾ ਨਹੀਂ ਤੇ।
ਮੈਨੂੰ ਨਹੀਂ ਸਮਝ ਲੱਗਦੀ, ਤੁਸੀਂ ਮੰਮੀ ਨੂੰ ਆ ਲੈਣ ਦਿਓ, ਫਿਰ ਤੁਸੀਂ ਦੱਸ ਦਿਓ ਜੋ ਦੱਸਣਾ ਹੋਇਆ।
ਓਏ ਤੈਨੇ ਆ ਤੇ ਨਾ ਦਿੱਤੇ ਆ।
ਆਏ ਹਾਏ, ਮੈਨੂੰ ਨਹੀਂ ਪਤਾ ਲੱਗਣ ਡਿਆ ਤੁਹਾਡੀ ਗੱਲ ਦਾ।
ਤੇਰਾ ਹੈ ਨੀ ਥੋਪਰ ਤੋਪਰ ਤੇਰਾ ਹੈ ਨਹੀਂ, ਖਤਮ ਹੋ ਗਿਆ ਤਾਰਾ।
ਆਏ ਹਾਏ, ਕੁਛ ਨਹੀਂ ਹਾਲ ਡੈਡੀ ਦਾ, ਸਮਝ ਲੱਗਦੀ ਨਹੀਂ ਇਹਨਾਂ ਦੀ ਕੀ ਬੋਲਣ ਡਏ ਆ। ਤੇ ਇਹਨਾਂ ਨੂੰ ਪਤਾ ਵੀ ਹੈਗਾ ਚੰਗਾ ਭਲਾ ਵੀ ਮੇਰੀਆਂ ਨੂੰਹਾਂ ਨੂੰ ਨਹੀਂ ਸਮਝ ਲੱਗਦੀ ਮੇਰੀ, ਫਿਰ ਵੀ ਬੋਲਦੇ ਰਹਿੰਦੇ ਉੱਚੀ ਉੱਚੀ। ਸਗੋਂ ਉੱਚੀ ਬੋਲਦੇ ਤਾਂ ਹੋਰ ਨਹੀਂ ਸਮਝ ਲੱਗਦੀ ਹੈਗੀ। ਤੇ ਬੰਦਾ ਕਰੇ ਵੀ ਤੇ ਕਰੇ ਕੀ? ਨਾ ਗੁੱਸੇ 'ਚ ਬੰਦਾ ਬੋਲ ਸਕਦਾ ਹੁਣ, ਹਾਸਾ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ ਹੁਣ ਇਹਨਾਂ ਦੇ ਉੱਤੇ। ਭਾਵੇਂ ਮੰਮੀ ਨੂੰ ਹੀ ਲੱਭਣ ਡਏ ਹੁਣ ਹੁਣ ਮੈਨੂੰ ਕਿਹੜਾ ਸਮਝ ਲੱਗਣ ਡਈ ਕੀ ਕਹਿਣ ਡਏ ਆ। ਮੰਮੀ ਨੂੰ ਵੀ ਛੇਤੀ ਆ ਜਾਣ, ਉਹ ਵੀ ਉੱਥੇ ਬਹਿ ਹੀ ਗਏ ਮੈਨੂੰ ਲੱਗਦਾ ਜਾ ਕੇ।
ਤਦਾ ਨੀ ਤਿੱਥੇ ਤਦਾਂ ਦੀ ਆ ਆਉਂਦੀ ਨਾ ਇੱਧਰ, ਇਹਦਾ ਲਾ ਤੰਦਰਾ ਤਦਾਂ ਦਾ ਆ ਤੂੰ ਕਿੱਥੋਂ ਆਈ ਆ?
ਦੱਸ, ਮੈਂ ਹੁਣ ਜਿੱਥੇ ਵੀ ਜਾਣਾ ਦੱਸ ਕੇ ਹੀ ਜਾਇਆ ਕਰਾਂ? ਕਿਤੇ ਕੰਮ ਗਈ ਹਾਂ।
ਇਹ ਤੀ ਆ?
ਆ ਕੋਟੀ ਬਹਾਨੇ ਦਿੱਤੀ, ਬਣ ਗਈ ਆ।
ਤੋਤੀ ਤੇਰੀ ਤੇ ਦੁੱਧ ਕੇ ਤੇਰੀ?
ਆਹ। ਇਹ ਜੱਸ ਦੀ ਆ।
ਦੱਸ ਦੇ।
ਹਾਂ, ਇੱਕ ਤਾਂ ਸਾਰਾ ਕੁਝ ਪੁੱਛਣਾ ਹੁੰਦਾ, ਚੁੱਪ ਕਰਕੇ ਬੈਠੇ ਰਿਹਾ ਕਰੋ।
ਤੈਨੇ ਤੈਨੇ ਤਾਂ ਇਹ ਦੇ।
ਪੰਜ ਸੌ ਰੁਪਈਆ ਲਿਆ।
ਪੰਜ ਸੌ ਤਈਆ?
ਮਹੀਨਾ ਲੱਗਾ ਵਿਚਾਰੀ ਨੂੰ ਤੇ ਪੰਜ ਸੌ ਰੁਪਈਆ ਉਹਨੇ ਲਿਆ। ਜੇ ਲੋਕਾਂ ਕੋਲ ਸਗੋਂ ਵੱਧ ਲੈਂਦੀ ਹੈ ਤੇ ਮੇਰੇ ਕੋਲ ਸਗੋਂ ਫਿਰ ਵੀ ਉਹਨੇ ਘੱਟ ਲਏ ਨੇ।
ਮੇਰੀ ਗੱਲ ਸੁਣ, ਦੋ ਤੇ ਨੂੰਹਾਂ ਤੀਜੀ ਤੂੰ ਆਤ।
ਆਹੋ।
ਤੋਤੀਆਂ ਬਾਹੂ ਬਾਉਂਦੀ ਤੈਨੀ।
ਤੇ ਗੋਡੇ ਗੋਡੇ ਠੰਡ ਵਾ, ਜੇ ਮੈਂ ਸਾਰਾ ਦਿਨ ਕੰਮ ਕਾਰ ਕਰਕੇ ਮੁੜ ਕੇ ਆਪ ਹੀ ਬਣਾਈਆਂ, ਠੰਡ ਲਵਾ ਲਈ, ਉਹਨੇ ਪੈਸੇ ਉੱਤੇ ਲਾ ਲੈਣੇ।
ਉਹਨੇ ਤਨ ਲਾਦੀ ਤੇ ਭਾਜੇ ਥੱਪ ਤਨੀਆਂ ਪੈਂਦੀਆਂ, ਪੰਜ ਪੰਜ ਸੌ ਰੁਪਇਆ ਦੇ ਦਿੰਦੇ ਤੋਤੀਆਂ ਦਾ ਨਹੀਂ ਜਾਂਦੀ ਤੰਮ ਤਾਦੀ ਬੇਦੀ।
ਹਾਂ,
ਮੈਂ ਤੈਨੂੰ ਤੱਬਣ ਦਿਆ ਤੀ।
ਤੇ ਮੈਂ ਕਿਤੇ ਕੈਨੇਡਾ ਤੇ ਨਹੀਂ ਚਲ ਗਈ, ਇੱਥੇ ਹੀ ਹਾਂ।
ਤੇਰੇ ਤਨੇ ਮੇਰਾ ਤੂੰ ਨਾ ਹੈ ਤੂੰ ਨਾ।
ਤੇ ਕੀ ਆਂਦਾ ਸੀ?
ਤੈਨੇ ਦੀ ਥਾਣੇ ਨੇ ਦੋ ਲਿਆ ਦੰਦਾਂ ਨਹੀਂ ਉਹਦੇ ਕੋਲੋਂ।
ਵੇਖਾਂ, ਅਜੇ ਕਿਤੇ ਆਪ ਚੰਗੀ ਤਰ੍ਹਾਂ ਤੁਸੀਂ ਬੋਲਦੇ ਹੋ ਤੇ ਫਿਰ ਪਤਾ ਨਹੀਂ ਕੀ ਕਰੋ।
ਉਹ ਮੈਂ ਤੇ ਤੰਨੀ ਤਰ੍ਹਾਂ ਤੋਲਦਾ, ਉਹਨੂੰ ਮੇਰੀ ਥੰਮ ਨਹੀਂ ਦਾਦੀ।
ਤੇ ਦੱਸ ਹੁਣ ਮੈਂ ਦੱਸ ਇਹ ਗੱਲ ਨਾਲ ਕੀ ਕਰਾਂ, ਨਹੀਂ ਉਹਨੂੰ ਸਮਝ ਲੱਗਦੀ ਤੇ।
ਤਦੀ ਤੇ ਪਿੱਤੋਂ ਇਹ ਬੋਲ ਜਾਂਦਾ ਮਾਥੀ ਤਿੱਤੇ ਮਾਥੀ ਤਿੱਤੇ। ਉਹ ਮੈਂ ਤੰਦੀ ਭਰੀ ਤੇਰੀ ਮਾਥੀ ਠੀਕ ਠਾਕ ਆ, ਤੂੰ ਤਮ ਤਾਰ ਕਰ ਲਿਆ ਕਰ ਨਥ ਤੂੰ ਤੇਰੇ ਥਾਂ ਦਾ।
ਆਹ, ਕੁਛ ਨਹੀਂ ਹਾਲ ਤੁਹਾਡਾ ਵੀ। ਮੈਨੂੰ ਤਾਂ ਆਪਣਾ ਕਈ ਵਾਰੀ ਫਿਰ ਪੁੱਛੋ ਨਾ, ਮੈਨੂੰ ਆਪ ਨੂੰ ਵੀ ਨਹੀਂ ਤੁਹਾਡਾ ਪਤਾ ਲੱਗਦਾ ਹੈਗਾ।
ਤਦੋਂ ਤੇ ਦਾਨੀ ਨੂੰ ਨਹੀਂ ਹੈ ਨਾ ਤੇ ਮੈਨੂੰ ਦੱਤ ਤੇ ਦਾ ਦਰ।
ਉਹ ਬਾਬਾ, ਜਦੋਂ ਮੁੜ ਕੇ ਕਿਤੇ ਜਾਊਂਗੀ ਨਾ, ਦੱਸ ਕੇ ਹੀ ਜਾਊਂਗੀ। ਇੱਕ ਪੰਗਾ ਥੋੜਾ ਵਾ, ਜੇ ਦੱਸ ਕੇ ਜਾਵਾਂ ਤਾਂ ਹਰ ਥਾਂ ਮਗਰ ਚੱਲ ਜਾਣਾ ਹੁੰਦਾ ਤੁਸੀਂ।
ਉਹ ਹੱਦ ਹੋਈ ਤੇਰੀ ਦਲਾਂ ਤਈ ਦੰਦੀ ਆ ਜਾ ਜਾ ਦਾਦੇ ਤੋਂ ਤਾਂ ਤੂੰ ਦਾ ਕੋਈ ਕ- ਇੰਤਜ਼ਾਮ ਤਾਰ।
ਤੇ ਤੁਸੀਂ ਵੋਟੀਆਂ ਨੂੰ ਕਹਿ ਦੇਣਾ ਚਾਹ ਵੱਲੋਂ।
ਉਹ ਨਾ ਮੈਨੂੰ ਤਦੋਂ ਲੱਗਦਾ ਤੈ ਤੀ ਕਹਿੰਦੇ ਤੀ ਤੋਲਦਾ ਵਾਂ।
ਦੱਸ, ਚੱਲ ਮੈਂ ਜਾ ਕੇ ਕਹਿੰਦੀ ਆ ਉਹਨੂੰ।
ਉਹ ਮੈਂ ਦੱਤ ਨੂੰ ਪੁੱਛਿਆ ਤੇਰੀ ਤਾਂ ਦਿੱਤੇ ਆ, ਉਹ ਨੀ ਮੈਨੂੰ ਪਤਾ ਲੱਗਦਾ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਨਾ ਕਾਹਲਾ ਪਿਆ ਕਰ, ਫਿਰ ਵੀ ਨਿਆਣੀਆਂ ਸਾਰਾ ਦਿਨ ਕੰਮ ਲੱਗੀਆਂ ਰਹਿੰਦੀਆਂ ਵਾ।
ਮੈਂ ਤੇ ਤਿਆਰ ਨੂੰ
ਕਿਹਾ ਨਹੀਂ ਤੇ ਫਿਰ ਛੱਡਦੇ ਵੀ ਨਹੀਂ ਨਾ ਉਹਨਾਂ ਨੂੰ ਹੈਗੇ।
ਉਹ ਦਾ ਤਮ ਤਰ ਦਲਾਂ ਤਰੀ ਜਾਂਦੀ ਏ ਤਤੇ ਤਤੇ ਦੀਆਂ।
ਲੈ, ਆ ਹੀ ਗਏ ਮੰਮੀ। ਹੁਣ ਮੰਮੀ ਨੂੰ ਘੇਰ ਕੇ ਬਹਿ ਗਏ ਡੈਡੀ, ਪਤਾ ਨਹੀਂ ਕੀ ਕਹਿਣ ਡਏ, ਹੱਥ ਮਾਰ ਮਾਰ ਕੇ ਗੱਲਾਂ ਕਰਨ ਡਏ ਆ। ਇੱਕ ਤਾਂ ਸਮਝ ਨਹੀਂ ਲੱਗਦੀ ਸਾਨੂੰ, ਮੰਮੀ ਨੂੰ ਪਤਾ ਨਹੀਂ ਕਿੱਦਾਂ ਸਮਝ ਲੱਗ ਜਾਂਦੀ ਇਹਨਾਂ ਨੂੰ।
ਜੱਸ ਪੁੱਤ, ਭਾਂਡੇ ਟੰਗਣ ਡਿਆ ਪਈ?
ਹਾਂਜੀ ਮੰਮੀ। ਹਾਂਜੀ ਹਾਂਜੀ, ਮੈਂ ਕਿਹਾ ਮਾੜੇ ਟੰਗਦਾ ਇੱਥੇ ਰੱਖਦਾ।
ਚੱਲ ਵਧੀਆ ਵਾ। ਤੇ ਮੇਰੀ ਸੁਣ ਗੱਲ ਭੈਣਾ, ਮੈਂ ਚੱਲ ਗਈ ਕੋਟੀ ਲੈਣ ਤੇ ਸਗੋਂ ਮੈਂ ਦੱਸ ਕੇ ਵੀ ਗਈ ਹਾਂ।
ਹਾਂਜੀ। ਆਹੋ।
ਤੇ ਪਿਓ ਤੇਰਾ ਤੇ ਗੇਟ ਦੇ ਸਾਹਮਣੇ ਮੰਜੀ ਡਾਹ ਕੇ ਤੇ ਬੈਠਾ ਤੇ ਆਉਂਦਿਆਂ ਹੀ ਮੇਰੇ ਦੁਆਲੇ ਹੋ ਗਿਆ। ਆਂਦਾ ਇਹ ਕਿੱਥੋਂ ਆਈ ਹੈ?
ਕੀ ਕਹਿਣ ਡਏ?
ਮੈਂ ਕਿਹਾ ਮੈਂ ਕੋਟੀ ਬਹਾਨੇ ਦਿੱਤੀ ਆ, ਮੈਂ ਕੋਟੀ ਲੈਣ ਗਈ ਹਾਂ। ਤੇ ਮੈਨੂੰ ਅੱਗੋਂ ਪੈਂਦੇ ਆਂਦੇ ਵੀ ਕਿੰਨੇ ਪੈਸੇ ਲਏ ਉਹਨੇ?
ਅੱਛਾ।
ਤੇ ਮੈਂ ਕਿਹਾ ਉਹ ਵਿਚਾਰੀ ਫਿਰ ਵੀ ਚੰਗੀ, ਅਗਲੀ ਨੇ ਮੇਰੇ ਕੋਲ ਪੰਜ ਸੌ ਲਿਆ, ਨਹੀਂ ਤੇ ਲੋਕੀ ਤੇ ਛੇ ਸੌ ਛੇ ਸੌ ਸੱਤ ਸੱਤ ਸੌ ਲੈਣ ਡਏ ਨੇ।
ਤੇ ਭੈਣਾ ਮੈਨੂੰ ਆਂਦਾ ਵਾ ਵੀ ਦੋ ਤੇਰੀਆਂ ਨੋਹਾਂ ਤੇ ਤੀਜੀ ਤੂੰ ਤੂੰ ਕਿਉਂ ਕਿਸੇ ਕੋਲੋਂ ਬਣਵਾਉਣੀ ਹੈ?
ਹੁਣ ਨਹੀਂ ਕੰਮ ਦੇ ਵਿੱਚ ਟਾਈਮ ਲੱਗਦਾ ਤਾਂ ਕੀ ਕਰੀਏ? ਇੱਕ ਗੱਲ ਦੱਸੋ ਤੁਸੀਂ, ਤੁਹਾਨੂੰ ਸਮਝ ਲੱਗ ਜਾਂਦੀ ਡੈਡੀ ਦੀ ਸਾਰੀ?
ਹਾਂ ਪੁੱਤ, ਮੈਨੂੰ ਸਾਰੀ ਸਮਝ ਲੱਗ ਜਾਂਦੀ ਹੈ।
ਪਤਾ ਨਹੀਂ, ਮੈਂ ਤੇ ਇੱਥੇ ਹੀ ਕੰਮ ਕਰਨ ਡਈ ਜਦੋਂ ਤੁਸੀਂ ਗਏ ਤੇ ਉੱਪਰੋਂ ਆਏ ਕੋਠੇ ਤੋਂ, ਮੈਨੂੰ ਪਤਾ ਨਹੀਂ ਕੀ ਕਹਿਣ ਡੇ, ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਕੀ ਕਹਿਣ ਡੇ ਆ।
ਉਹ ਤੈਨੂੰ ਪੁੱਛਦਾ ਸੀ ਵੀ ਤੇਰੀ ਮਾਂ ਕਿੱਥੇ ਆ, ਤੈਨੂੰ ਨਹੀਂ ਨਾ ਪਤਾ ਲੱਗਦਾ।
ਅੱਛਾ, ਮੈਨੂੰ ਨਹੀਂ ਸਮਝ ਲੱਗੀ ਵੀ ਕੀ ਕਹਿਣ ਡੇ ਆ। ਮੈਂ ਕਿਹਾ ਮੈਨੂੰ ਨਹੀਂ ਸਮਝ ਲੱਗਦੀ, ਮੰਮੀ ਨੂੰ ਆ ਲੈਣ ਦਿਓ, ਫਿਰ ਤੁਸੀਂ ਦੱਸ ਦਿਓ ਜੋ ਕਹਿਣਾ ਹੋਇਆ।
ਅੱਛਾ ਅੱਛਾ, ਤੇ ਆਉਂਦਿਆਂ ਮੈਨੂੰ ਆਂਦੇ ਵੀ ਮੈਨੂੰ ਚਾਹ ਬਣਵਾ ਕੇ ਦੇ, ਮੈਨੂੰ ਠੰਡ ਲੱਗਣ ਡਈ ਆ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਜੱਸ ਨੂੰ ਜਾ ਕੇ ਕਹਿੰਨੀ।
ਮੰਮੀ, ਅਸੀਂ ਤਾਂ ਬੜੀ ਕੋਸ਼ਿਸ਼ ਕਰੀਦੀ ਹੈ ਕਿ ਸਮਝ ਲੱਗ ਜੇ, ਪਰ ਮੈਨੂੰ ਬਿਲਕੁਲ ਹੀ ਨਹੀਂ ਸਮਝ ਲੱਗਦੀ ਉਹਨਾਂ ਦੀ।
ਚੱਲ ਕੋਈ ਨਹੀਂ ਪੁੱਤ, ਆਸਤੇ ਆਸਤੇ ਸਾਰੀ ਲੱਗ ਜਾਣੀ ਆ। ਬਥੇਰਾ ਮੈਂ ਵੀ ਪਹਿਲਾਂ ਜਦੋਂ ਨਵਾਂ ਨਵਾਂ ਵਿਆਹ ਹੋਇਆ ਨਾ ਤੇ ਆਈ, ਮੈਨੂੰ ਵੀ ਨਹੀਂ ਲੱਗਦਾ, ਪਰ ਹੁਣ ਮੈਨੂੰ ਸਾਰੀ ਸਮਝ ਲੱਗ ਜਾਂਦੀ ਹੈ।
ਮੰਮੀ, ਇੱਕ ਗੱਲ ਦੱਸਾਂ ਤੁਹਾਨੂੰ, ਨਵ ਨੂੰ ਵੀ ਨਹੀਂ ਸਮਝ ਲੱਗਦੀ ਕਿ ਡੈਡੀ ਕੀ ਕਹਿੰਦੇ ਆ। ਜੇ ਡੈਡੀ ਉਹਨੂੰ ਕੁਝ ਕਹਿੰਦੇ ਤਾਂ ਉਹ ਮੇਰੇ ਕੋਲ ਆ ਜਾਂਦੀ ਭੱਜ ਕੇ ਵੀ ਹਾਂ ਵੀ ਡੈਡੀ ਨੇ ਕੀ ਕਿਹਾ, ਮੈਨੂੰ ਸਮਝ ਨਹੀਂ ਲੱਗੀ, ਤੇ ਅੱਗੋਂ ਮੈਨੂੰ ਕਿਹੜਾ ਸਮਝ ਲੱਗਦੀ ਹੈ ਜਿਹੜਾ ਮੈਂ ਉਹਨੂੰ ਦੱਸਾਂ।
ਪਤਾ ਕੀ ਗੱਲ ਆ, ਇੱਕ ਜ਼ਿਆਦਾ ਹੀ ਕਾਹਲੀ ਗੱਲ ਕਰਦਾ, ਥੋੜੀ ਥੋੜੀ ਹੌਸਲੇ ਨਾਲ ਕਰੇ ਫਿਰ ਸਮਝ ਵੀ ਲੱਗ ਜੇ। ਚੱਲ ਕੋਈ ਨਹੀਂ,
ਉਹੀ ਤਾਂ ਗੱਲ ਵਾ, ਮੈਨੂੰ ਤਾਂ ਆਪ ਨੂੰ ਨਹੀਂ ਸਮਝ ਲੱਗੀ ਵੀ ਕੀ ਕਹਿਣ ਡਏ ਆ। ਚਲੋ ਕੋਈ ਨਹੀਂ, ਹੌਲੀ ਹੌਲੀ ਲੱਗ ਜੂਗੀ।
ਜਾ ਮੇਰੀ ਧੀ ਘੁੱਟ ਚਾਹ ਬਣਾ ਕੇ ਦੇ, ਇਹਨੇ ਤੇ ਦਿਵਾਲੀ ਵੀ ਨਹੀਂ ਲੱਥਣਾ ਹੈਗਾ।
ਬਣਾ ਦਿੰਦੀ, ਕੋਈ ਨਹੀਂ, ਬਣਾ ਦਿੰਦੀ ਆ ਬਸ।
ਮੁੜ ਕੇ ਰਹਿੰਦਾ ਹੁੰਦਾ ਮਾਂ ਵੱਲ ਚੱਲ ਜਾਂਦਾ, ਉਹਨੂੰ ਦੱਸ ਦਿੰਦਾ, ਫਿਰ ਉਹ ਮੈਨੂੰ ਗੁੱਸੇ ਹੁੰਦੀ ਆ।
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਬਣਾ ਦਿੰਦੀ ਹੁਣੇ।
ਕਰ ਧਰ ਦੇ ਮੇਰੀ ਧੀ ਹੈਂ।
ਤੂੰ ਇਹ ਤਾਂ ਹੀ
ਹਾਂਜੀ, ਦੱਸੋ ਡੈਡੀ ਜੀ।
ਦਾਤ ਦੇਤੀ ਤੇਰੀ ਨਾਂ ਨੇ ਤਾਂ ਨਹੀਂ ਤੇ ਨਹੀਂ ਤੇ ਦਨਾਈ ਤੇ ਨਾ ਦੇ ਤਾ।
ਡੈਡੀ ਜੀ, ਕੀ ਕਹਿੰਦੇ ਹੋ?
ਉਹ ਤਾਂ ਦੇ ਗਿਆ, ਤਾਂ ਤਾਂ ਦੇ ਦਿਆ।
ਤਾਂ ਤਾਂ ਤੇ ਡੈਡੀ ਜੀ ਕੁਝ ਵੀ ਨਹੀਂ ਹੈਗਾ।
ਦਾ ਤੇ ਦੇ ਤਾ ਤੇਰੀ ਨੰਨੀ ਨੇ ਤਾਂ ਦਨਾਈ ਤੇ ਤਾਂ ਦਾ ਦਿਆ।
ਡੈਡੀ ਜੀ, ਤੁਸੀਂ ਸਵਾਹ ਕੀ ਕਰਨੀ ਆ?
ਉਹ ਦਿਮਾਗ ਦੀ ਮੋਤੀਆ, ਮੇਰਾ ਦਿਮਾਗ ਤਾਲਿਆ ਤੂੰ ਦਾ ਦਾ ਤੱਦਾ।
ਰੁਕ ਜਾ, ਮੈਂ ਮੰਮੀ ਨੂੰ ਬੁਲਾ ਕੇ ਲਿਆਉਣੀ ਆ, ਮੈਨੂੰ ਨਹੀਂ ਸਮਝ ਲੱਗਣ ਦੀ।
ਨਾ ਤਦਾ ਲੱਤ ਦਾ ਨਾ ਦੰਦ ਨਾ ਦਾਤ ਥਾ ਥਦਾਈਆਂ ਦਾ ਤਦ ਤਦ ਆਇਆ।
ਹੁਣ ਛੇਤੀ ਬਣ ਜੇ ਚਾਹ, ਇਹਨੇ ਫੇਰ ਬਾਹਰ ਰੌਲਾ ਪਾਉਣ ਲੱਗ ਪੈਣਾ, ਤੈਨੂੰ ਪਤਾ ਤਾਂ ਹੈਗਾ ਹੀ ਆ। ਪਾ ਮਿੱਠਾ ਪੱਤੀ ਹੈਂ।
ਨਹੀਂ, ਬਸ ਬਣ ਬਣ ਹੀ ਗਈ ਹੈ ਥੋੜੀ ਜਿਹੀ, ਬਸ ਪਾ ਲਓ ਵਿੱਚ।
ਮੰਮੀ,
ਤੈਨੂੰ ਕੀ ਹੋ ਗਿਆ ਵਾ, ਹੱਸਦੀ ਆਉਣ ਡਈ ਆ?
ਤੈਨੂੰ ਤਾਂ ਪਤਾ ਹੀ ਹੈ ਡੈਡੀ ਦਾ, ਮੈਂ ਆਉਂਦੀ ਉਧਰੋਂ ਪਤਾ ਨਹੀਂ ਮੈਨੂੰ ਕੀ ਕਹੀ ਜਾਂਦੇ ਨੇ ਤੇ ਮੇਰਾ ਤੇ ਹਾਸਾ ਹੀ ਨਿਕਲਦਾ ਜਾਣ ਡਿਆ ਸੀ। ਮੰਮੀ, ਪਤਾ ਨਹੀਂ ਡੈਡੀ ਸਵਾਹ ਮੰਗਣ ਦੇ ਆ, ਕਦੀ ਕਹਿੰਦੇ ਤਾਂ ਖਾਣੇ, ਮੈਨੂੰ ਨਹੀਂ ਜੇ ਸਮਝ ਲੱਗਣ ਦੀ।
ਨੀ ਭੈਣਾ, ਚਾਹ ਮੰਗਣ ਦੇ ਆ ਵੇਖ ਆਣ ਕੇ ਧਰੀ ਤੇ ਹੈਗੀ, ਉਹਦੇ ਵਿੱਚ ਵੀ ਜਰਾਂ ਦੀ ਹੈ ਨੀ ਗੀ।
ਉਹ ਵੀ ਮੰਮੀ ਜੀ ਜੀ ਨੂੰ ਸੁਣਾ ਦੇਈ ਜਾਂਦੇ, ਜਦੋਂ ਉਹਨਾਂ ਨੂੰ ਪਤਾ ਵਾ ਵੀ ਕੁੜੀਆਂ ਨੂੰ ਨਹੀਂ ਪਤਾ ਲੱਗਦਾ ਮੇਰੀ ਗੱਲ ਦਾ, ਉਹ ਫਿਰ ਵੀ ਸਾਡਾ ਸਿਰ ਖਾਂਦੇ ਰਹਿੰਦੇ। ਉੱਤੋਂ ਇੰਨੇ ਹੀ ਉੱਚੀ ਬੋਲਦੇ ਆ ਨਾ, ਲਾਗੇ ਆਂਢੀਆਂ ਗੁਆਂਢੀਆਂ ਨੂੰ ਵੀ ਸੁਣਦਾ ਵਾ।
ਚੱਲ ਪੁੱਤ ਕੋਈ ਨਹੀਂ, ਫਿਰ ਤੁਹਾਡਾ ਸਹੁਰਾ ਲੱਗਦਾ, ਏਦਾਂ ਨਹੀਂ ਬੋਲੀਦਾ ਹੁੰਦਾ, ਉਹਦਾ ਸੁਭਾਅ ਹੀ ਏਦਾਂ ਦਾ ਵਾ।
ਮੰਮੀ, ਗੱਲ ਤੇ ਕੋਈ ਨਹੀਂ, ਹਾਸਾ ਹੀ ਬੜਾ ਨਿਕਲ ਜਾਂਦਾ, ਮੈਂ ਤੇ ਮਸਾਂ ਹੀ ਕੰਟਰੋਲ ਕੀਤਾ।
ਇਹ ਮੈਂ ਤੁਹਾਨੂੰ ਦੋਵਾਂ ਨੂੰ ਕੀ ਦੱਸਾਂ, ਜਦੋਂ ਸਾਡਾ ਹੋਇਆ ਵਿਆਹ ਇਹਨੇ ਮੈਨੂੰ ਏਦਾਂ ਗੱਲਾਂ ਕਹਿੰਦੇ ਤੇ ਮੈਨੂੰ ਪਤਾ ਨਾ ਲੱਗਣਾ।
ਮੰਮੀ, ਇੱਕ ਗੱਲ ਪੁੱਛਾਂ ਤੁਹਾਨੂੰ? ਤੁਹਾਨੂੰ ਪਹਿਲਾਂ ਨਹੀਂ ਪਤਾ ਵੀ ਡੈਡੀ ਇਦਾਂ ਬੋਲਦੇ ਆ?
ਨਹੀਂ, ਜਦੋਂ ਵਿਚੋਲੇ ਨੇ ਦੱਸ ਪਾਈ ਸੀ ਨਾ ਤੇ ਕਹਿੰਦੇ ਵੀ ਮੁੰਡਾ ਭਲਾ ਮਾਨਸ ਵਾ, ਤੇ ਉਦੋਂ ਏਦਾਂ ਦਾ ਜ਼ਮਾਨਾ ਸੀ ਵੀ ਜਿੱਦਾਂ ਦਾ ਹੋਣਾ ਉਦਾਂ ਦਾ ਹੀ ਕਰ ਛੱਡਣਾ। ਇਹਨਾਂ ਦੇ ਹੈ ਨਹੀਂ ਹੁਣ ਵਰਗੇ ਰਿਵਾਜ, ਜਿੱਦਾਂ ਅੱਜ ਕੱਲ੍ਹ ਕੁੜੀਆਂ ਫੋਨਾਂ ਫਾਨਾਂ ਤੇ ਗੱਲਾਂ ਕਰ ਲੈਂਦੀਆਂ। ਉਦੋਂ ਫੋਨ ਉਦੋਂ ਕਿਤੇ ਮੱਥੇ ਨਹੀਂ ਇੱਕ ਦੂਜੇ ਦੇ ਲੱਗਦੇ ਹੁੰਦੇ।
ਪਤਾ ਕਿੱਥੋਂ ਲੱਗਣਾ?
ਜੇ ਕਿਤੇ ਫੋਨ ਹੁੰਦਾ ਨਾ ਤੇ ਤੁਸੀਂ ਬਚ ਜਾਣਾ ਹੀ ਆ ਤਾਂ ਤੂੰ ਤਾਂ ਸਬੂਤ।
ਉਹ ਨਹੀਂ ਨਾ ਭੈਣਾ, ਏਦਾਂ ਨਾ ਕਿਹਾ ਕਰੋ।
ਸਾਨੂੰ ਨਹੀਂ ਥੱਥਾ ਸਹੁਰਾ ਮਿਲਣਾ। ਆਹੋ। ਮੰਮੀ ਕਿਤੇ ਗੁੱਸਾ ਨਾ ਕਰ ਲਿਓ।
ਨਹੀਂ ਨਹੀਂ, ਗੁੱਸਾ ਕਿਹੜੀ ਗੱਲੋਂ ਕਰਨਾ ਵਾ? ਉਦਾਂ ਤਾਂ ਕਮਾਊ ਬਥੇਰਾ ਹੋਇਆ, ਘਰ ਬਾਰ ਕਿੱਡਾ ਸੋਹਣਾ ਬਣਾਇਆ। ਇੱਕੋ ਗੱਲ ਵਾ, ਜਿਹੜਾ ਇਹਦੇ ਕੋਲ ਕੂਇਆ ਨਹੀਂ ਚੱਜ ਨਾਲ ਜਾਂਦਾ ਹੈਗਾ।
ਉਹੀ ਤਾਂ ਗੱਲ ਵਾ, ਸਾਨੂੰ ਸਮਝ ਹੀ ਨਹੀਂ ਲੱਗਦੀ ਹੈਗੀ ਤੇ ਅਸੀਂ ਵੀ ਕੀ ਕਰੀਏ ਹੁਣ।
ਕੋਈ ਗੱਲ ਨਹੀਂ, ਮੈਨੂੰ ਵੀ ਹੌਸਲੇ ਹੌਸਲੇ ਸਮਝ ਲੱਗੀ, ਤੁਹਾਨੂੰ ਵੀ ਲੱਗ ਜਾਣੀ। ਜਿਹੜੀ ਤੁਹਾਡੀ ਦਾਦੀ ਹੈ ਨਾ, ਮੈਨੂੰ ਸਮਝ ਨਾ ਲੱਗਣੀ ਤੇ ਮੇਰਾ ਹਾਸਾ ਨਿਕਲ ਜਾਣਾ, ਤਾਂ ਆਣ ਕੇ ਮੇਰੇ ਨਾਲ ਲੜਨਾ, ਤੂੰ ਮੇਰੇ ਮੁੰਡੇ ਤੋਂ ਹੱਸਦੀ ਕਿਉਂ? ਦੱਸ, ਜਦੋਂ ਮੈਨੂੰ ਨਹੀਂ ਪਤਾ ਲੱਗਦਾ ਤੇ ਮੈਂ ਵੀ ਹੱਸਦੀ ਹਾਂ। ਤੁਹਾਨੂੰ ਮੈਂ ਦੋਵਾਂ ਨੂੰ ਇੱਕ ਹੋਰ ਗੱਲ ਦੱਸਦੀ ਹਾਂ। ਜਦੋਂ ਸਾਡਾ ਹੋਇਆ ਨਾ ਵਿਆਹ ਨਵਾਂ ਨਵਾਂ, ਤੇ ਇਹਨਾਂ ਨੂੰ ਲੈ ਕੇ ਤੇ ਮੈਂ ਜਾਣਾ ਸੀ ਨਾਨਕੇ ਤੁਹਾਡੇ, ਤੇ ਇਹ ਤੁਹਾਡੇ ਮਾਮਿਆਂ ਨੇ ਕੋਈ ਗੱਲ ਕਰਨੀ ਤੇ ਇਹਨੇ ਅੱਗੋਂ ਹੋਰ ਕਰਨੀ, ਉਹਨਾਂ ਮੈਨੂੰ ਮਖੌਲ ਕਰਨੇ ਵੀ ਭਾਈਆ ਬੋਲਦਾ ਕਿੱਦਾਂ ਵਾ। ਤੇ ਮੈਨੂੰ ਫੇਰ ਦੁੱਖ ਲੱਗਣਾ ਵੀ ਕੋਈ ਗੱਲ ਨਹੀਂ, ਚੰਗਾ ਭਲਾ ਉਹ ਹੈਗਾ, ਇੱਕ ਗੱਲ ਹੀ ਆ ਨਾ ਵੀ ਕੂਇਆ ਨਹੀਂ ਜਾਂਦਾ। ਤੇ ਪਰ ਇਹ ਹੀ ਵੀ ਅੱਗੋਂ ਇਹਨੇ ਇੱਕ ਪਟਿੱਕੀ ਇੰਨੀ ਲੈਣੀ, ਪਰ ਉਹਨਾਂ ਦੋਵਾਂ ਮਾਮਿਆਂ ਤੁਹਾਡੇ ਨੂੰ ਪਤਾ ਨਾ ਲੱਗਣਾ, ਮਾਸੀਆਂ ਨੂੰ ਨਾ ਲੱਗਣਾ ਤੇ ਹੱਸਣਾ ਤੇ ਮੈਨੂੰ ਗੁੱਸਾ ਚੜਨਾ ਵੀ ਫੇਰ ਵੀ ਮੇਰਾ ਵਿਆਹ ਹੋਇਆ ਵਾ, ਭਾਈ ਇਹ ਥੱਥਾ ਹੀ ਆ, ਇਹਨੂੰ ਕੋਈ ਗੱਲ ਨਾ ਕਰੇ। ਤੇ ਬਣਾ ਭੈਣਾ ਚਾਹ, ਉਹਨੇ ਮੁੜ ਕੇ ਦੁਆਲੇ ਹੋ ਜਾਣਾ ਹੀ। ਪਾ ਦੁੱਧ ਦਾ।
ਮੰਮੀ, ਫੇਰ ਵੀ ਗੁੱਸਾ ਤੇ ਲੱਗਦਾ ਹੀ ਆ, ਭਾਵੇਂ ਕੋਈ ਜਿੱਦਾਂ ਦਾ ਮਰਜ਼ੀ ਹੋਏ। ਹਾਂ, ਫਿਰ ਵੀ ਤੁਹਾਡਾ ਘਰ ਵਾਲਾ ਭਾਵੇਂ ਥੱਥਾ ਹੀ ਹੈ।
ਜਿਹਦੇ ਨਾਲ ਜਿਹਦੇ ਨਾਲ ਜ਼ਿੰਦਗੀ ਕੱਢੀ ਹੋਏ ਨਾ, ਉਹ ਬੜਾ ਵਧੀਆ ਲੱਗਦਾ। ਇਹ ਤੂੰ ਛੱਡ ਦੇ ਗੱਲ, ਕੋਈ ਗੱਲ ਨਹੀਂ।
ਹਾਂਜੀ।
ਥੱਥੇ ਦੀ ਕਿਹੜੀ ਗੱਲ ਵਾ? ਕੰਮ ਕਾਰ ਸਾਰਾ ਕਰਦਾ, ਕਮਾਈ ਕਰਦਾ, ਹਰ ਇੱਕ ਚੀਜ਼ ਬਣ ਗਈ ਆ। ਅਸੀਂ ਉੱਥੇ ਬਹੁਤਾ ਚਲਾਕ ਚੁਸਤ ਲੱਭ ਕੇ ਤੇ ਕੀ ਪਤਾ ਕੱਲ ਕੋਈ ਅਮਲੀ ਪੈ ਜਾਂਦਾ ਤੇ ਫੇਰ ਪੁੱਤ ਕੀ ਕਰਨਾ ਸੀ?
ਹਾਂਜੀ। ਆਹੋ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ, ਹੁਣ ਆਹ ਤਾਂ ਬਣ ਗਈ ਤੇ ਲੈ ਜਾਓ ਡੈਡੀ।
ਮੇਰੀ ਬੜੀ ਸੋਹਣੀ ਜ਼ਿੰਦਗੀ ਲੰਘੀ। ਨੀ ਭੈਣਾ, ਤਾਂ ਵੇ ਵੀ ਮੈਨੂੰ ਵੀ ਮਖੌਲ ਕਰ ਦੇਣਾ ਹੀ। ਚੱਲ ਕੋਈ ਗੱਲ ਨਹੀਂ, ਕਰ ਲੋ, ਕੋਈ ਨਹੀਂ, ਫਿਰ ਵੀ ਤੁਹਾਡਾ ਸਹੁਰਾ ਵਾ ਮੇਰਾ ਨਾ, ਏਦਾਂ ਨਹੀਂ ਕਹੀਦਾ ਹੁੰਦਾ। ਨਾ ਵੇ।
ਹਾਂਜੀ।
ਆਹ ਲੈ ਆਪਣੇ ਸਹੁਰੇ ਨੂੰ ਸਤਾ ਦੇ ਆ।
ਮੰਮੀ, ਮੈਂ ਨਹੀਂ ਦੇਣ ਜਾਣੀ, ਮੇਰਾ ਫੇਰ ਹਾਸਾ ਨਿਕਲ ਜਾਣਾ ਵਾ।
ਆ ਲਿਆਓ ਫੜਾਓ, ਮੈਂ ਦੇ ਦਿੱਤਾ।
ਜਾ ਦੇ ਆ ਮੇਰੀ ਧੀ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ, ਹੁਣ ਉਹਦਾ ਸੁਭਾਅ ਹੀ ਏਦਾਂ ਦਾ ਵਾ।
ਨਹੀਂ ਮੰਮੀ, ਗੁੱਸੇ ਦੀ ਨਹੀਂ ਕੋਈ ਗੱਲ ਹੈਗੀ।
ਹਮ।
ਉਦੋਂ ਨਾ ਡੈਡੀ ਜਦੋਂ ਇਦਾਂ ਬੋਲਦੇ ਆ ਨਾ ਤੇ ਹਾਸਾ ਜਿਹਾ ਨਿਕਲ ਜਾਂਦਾ ਵਾ, ਤੇ ਫਿਰ ਮੁੜ ਕੇ ਹੁੰਦਾ ਡੈਡੀ ਦੇ ਸਾਹਮਣੇ ਐਵੇਂ ਕਿਤੇ ਗੁੱਸਾ ਨਾ ਕਰ ਲੈਣ ਵੀ ਕਿੱਦਾਂ ਹੱਸਦੀਆਂ ਨੇ ਮੇਰੇ ਤੇ, ਤਾਂ ਕਰਕੇ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਰੋਟੀ ਪਕਾਵਾਂ ਹੈ।
ਹਾਂਜੀ।
ਉਹ ਤਿੱਥੇ ਮੱਦੇ ਤਾਰੇ ਲੈ ਆਓ ਤਾਂ ਤੁੱਤ।
ਆ ਗਈ, ਆ ਗਈ ਡੈਡੀ ਜੀ, ਹਲੋ ਤਾਂ।
ਅੱਛਾ, ਤੂੰ ਮੈਨੂੰ ਦਾਤਾ ਦੀ ਆ।
ਬਦਾਮ ਬਦਾਮ ਚਾੜਾ ਨਹੀਂ ਕਰਨੇ ਤੁਸੀਂ?
ਉਹ ਦਾ ਪਾ ਦਾ ਆਪਣਾ ਤਮਤਾਦਾਰ ਤੇ ਤੇ ਤਮ ਦੇਨ ਤਾ ਤੇਰੇ ਤਰਾਈ
ਹੈ ਵਹੁਟੀ ਨੇ ਬਣਾਈ, ਹੋਰ ਕਿੰਨੇ ਬਣਾਉਣੀ? ਚੰਗੀ ਭਲੀ ਚਾਹ ਵਾ, ਤੁਹਾਨੂੰ ਵੀ ਨੁਕਸ ਬਿੱਲੀਆਂ ਬੜੀਆਂ।
ਨਾ ਵਿੱਚ ਥੰਦ, ਨਾ ਦਲ, ਨਾ ਦਾਤ ਹੈ ਉਹਦੀ ਤੂੰ ਤੈਨੂੰ ਵੀ ਤਮ ਤਨ ਨਹੀਂ ਆਇਆ ਤਾਈ ਦਾ ਦੁੱਧੀ ਹੋਈ ਦਾਲ ਤਿੱਤੇ ਹੋਏ ਤਮ ਨਹੀਂ ਤੰਨਾ ਆਇਆ।
ਉਹ ਬਾਬਾ, ਜਿੱਦਾਂ ਦੀ ਵੀ ਹੈਗੀ ਮਾੜੀ ਚੰਗੀ ਪੀ ਲਿਆ ਕਰੋ, ਫਿਰ ਵੀ ਨਿਆਣੀਆਂ ਤੁਹਾਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦੀਆਂ।
ਤੀ ਤੇ ਦੇ ਤੇ ਤੀ ਤੇ
ਕੀ ਹੋਇਆ ਭਲਾ? ਲਿਆ ਫੜਾਓ, ਚੰਗੀ ਭਲੀ ਚਾਹ ਵਾ।
ਨਾ ਵੇ ਤੰਦ ਨਾ ਦਲ ਨਾ ਦਾਤ ਦਾ ਮੈਂ ਨੇ ਤਿੰਦ ਨਹੀਂ।
ਮੈਨੂੰ ਕਹਾ ਮੈਂ ਆਪ ਬਣਾ ਲਿਆਉਂਗੀ, ਰਹਿਣ ਦੋ, ਜਾ ਕੇ ਕੋਈ ਕੰਮ ਕਰ ਵੇਖ ਲਓ ਆਪ ਵੀ।
ਥਾਲੇ ਥਦਾਈਆਂ ਦੇ ਤਦਰ ਤਲੇ ਤਾਂ ਰਿਆ।
ਮੰਮੀ।
ਹਾਂ, ਦੱਸ ਪੁੱਤ।
ਮੈਂ ਕਿਹਾ ਨਵਦੀਪ ਡਈ ਸੀ ਕਹਿਣ ਵੀ ਪਿੰਡ ਜਾਣਾ ਤੇ ਹੋਈ ਇਹ।
ਤੇ ਕੋਈ ਗੱਲ ਨਹੀਂ, ਹੋਵੋ ਫਿਰ ਕੀ ਪੁੱਤ।
ਆਹੋ, ਮੈਂ ਕਿਹਾ ਚੱਲ ਸ਼ਾਮਾਂ ਨੂੰ ਮੁੜ ਹੀ ਆਵਾਂਗੇ।
ਉਹ ਤੀ ਤੈਂ ਰਿਆ ਓਏ।
ਉਹ ਡੈਡੀ, ਕਹਿਣਾ ਕੀ ਹੈ, ਨਵਦੀਪ ਡਈ ਸੀ ਕਹਿਣ ਵੀ ਪਿੰਡ ਨੂੰ ਜਾਣਾ ਮੈਂ, ਤੇ ਮੈਂ ਮੰਮੀ ਨਾਲ ਇਹੋ ਗੱਲ ਕਰਨ ਡਿਆ, ਮੈਂ ਕਿਹਾ ਚੱਲ ਜੀਏ।
ਸੁਣੀਏ ਗੱਲ?
ਤੇ ਫਿਰ ਕੀ ਆ, ਉਹਦੇ ਪੇਕੇ ਉਹਨੂੰ ਜਾ ਲੈਣ ਦੋ, ਇਹ ਥੋੜਾ ਤੁਹਾਨੂੰ ਹੁਣ ਇੱਥੇ ਬੰਨ ਕੇ ਰੱਖ ਛੱਡਣਾ।
ਤੁਹਾਨੂੰ ਤਮ ਤਾਰ ਤੋਈ ਨਹੀਂ ਦੋਵਾਂ ਨੂੰ।
ਉਹ ਡੈਡੀ, ਕੰਮਕਾਰ ਤੇ ਹੈਗਾ, ਉਹ ਵੀ ਕਰ ਲਿਆ ਵਾ, ਹੁਣ ਜਿੱਥੇ ਜਾਣਾ ਨਾ ਜਾਣਾ ਵੀ ਹੈ।
ਸਾਲਿਆ ਤੁਸੀਂ ਨਾ ਦੁੱਧੀਆਂ ਤੋਲਾ ਦਰ ਦਰ ਮਰਤ ਲਿਓ।
ਵੇਖ ਲਓ ਮੰਮੀ।
ਕੀ ਕਰੀਏ, ਵੇਖ ਲਾ, ਆਂਦੇ ਸੀ ਡਾਡਨ ਮਰ ਚੱਲੇ। ਦੱਸ ਡਰਨ ਵਾਲੀ ਇਹ ਕਿਹੜੀ ਗੱਲ ਵਾ?
ਡਰਨਾ ਦੱਸੋ ਕਾਹਦਾ ਵਾ?
ਦਿੱਦਾ ਤਈਦਾ ਨਹੀਂ ਆਦਾ ਤਦੇ ਥੱਦੇ ਤਦੇ ਤੇ।
ਨਾ ਤੁਸੀਂ ਨਹੀਂ ਜਾਂਦੇ ਹੁੰਦੇ।
ਉਹ ਮੈਂ ਦਾਨਾ ਦਾ ਤਾਂ ਤਮ ਤਾਰ ਤੇ ਤੇ ਦਾਨਾ ਦਾ।
ਉਹ ਡੈਡੀ, ਅਸੀਂ ਵੀ ਵੇਖ ਲਿਆ ਕੰਮ ਸਾਰਾ, ਬਾਕੀ ਜੇ ਨਾ ਹੋਏਗਾ ਤੁਸੀਂ ਇੱਥੇ ਹੀ ਹੋ।
ਨਾ,
ਉਹ ਤਨ ਤਨ ਤਾਂ ਵਾਲਾ ਮਤਾ ਉਥੇ ਵਧੀਆ ਭੁੱਤੀਆਂ।
ਕੁਛ ਨਹੀਂ ਹੁੰਦਾ, ਉਹਨਾਂ ਨੂੰ ਜਾ ਲੈਣ ਦੋ, ਐਡੀ ਨਹੀਂ ਆਖਰਾ ਚੱਲੇ, ਦੂਜਾ ਮੁੰਡਾ ਘਰੇ ਹੀ ਆ।
ਆ ਦੁੱਧਾਂ ਨੇ ਥੱਤੂ ਤੇਰੇ ਥਾਂ ਦਾ ਏਦਾਂ ਤੁੱਤ ਦਾ ਤੀ ਦਾ ਤੇ ਨਹੀਂ ਰੱਖਦਾ, ਉਹਨੇ ਤਮ ਤਵਾ ਤਰਨਾ।
ਬਥੇਰਾ ਕਰਦੇ ਜਿੰਨੇ ਜੋਗੇ ਹੈਗੇ ਤੁਸੀਂ ਵੀ, ਪਰ ਕਦੀ ਨਹੀਂ ਕਿਹਾ।
ਤੂੰ ਨਾ ਇਹਨਾਂ ਦੋਵਾਂ ਨੂੰ ਤਦਾਰ ਦਿੱਤਾ।
ਆਹੋ, ਮੈਂ ਵਿਗਾੜਤਾ, ਮੈਨੂੰ ਭਲਾ ਕੀ ਲੋੜ ਸੀ?
ਉਹ ਡੈਡੀ, ਐਵੇਂ ਨਾ ਇਦਾਂ ਕਰਿਆ ਕਰੋ, ਕੋਈ ਨਹੀਂ ਹੁੰਦਾ, ਤੇ ਚੱਲ ਜੀਏ ਫਿਰ ਅਸੀਂ।
ਆ ਤੋਰੇ ਤੁਹਾਡੀ
ਕੋਈ ਗੱਲ ਨਹੀਂ, ਚੱਲ ਜੋ, ਇਹਨਾਂ ਦੀ ਤੇ ਆਦਤ ਵਾ, ਇਹ ਤਾਂ ਆਪ ਤਾਂ ਸਾਰੀ ਉਮਰ ਕਿਤੇ ਗਏ ਨਹੀਂ ਗੇ।
ਆਹੋ ਮੇਰੀ ਤੇ ਆਦਤ ਆ ਤੂੰ ਥਿੰਨਾਂ ਦੇ ਧਰਵਾ ਦੇ ਤੇ ਦਰਦ ਤਰਨ ਦਈ ਇੱਥੇ।
ਹਾਂ, ਮੈਂ ਭੁੱਖੇ ਨੰਗੇ ਘਰੋਂ ਆਣ ਕੇ ਇੱਥੇ ਰਾਜ ਕਰਨ ਡਈ ਆਂ, ਤੇ ਜੇ ਤੇਰੀਆਂ ਨੂੰਹਾਂ ਸੁਣ ਦੋ ਕੀ ਮੈਨੂੰ ਕਹਿਣ।
ਤੀ ਤੈਨੂੰ ਕਿੱਥੋਂ ਲੈ ਦੇਈਆਂ ਗੱਲਾਂ ਦਾਦੀ।
ਥੋੜਾ ਚੁੱਪ ਰਿਹਾ ਕਰ, ਇੰਨਾ ਨਾ ਬੋਲਿਆ ਕਰ।
ਉਹ ਤੁਸੀਂ ਦਾਦਾ ਮਾਦਾ ਦੋਵਾਂ ਨੇ ਦਾਦਾ ਦੇ।
ਉਹ ਨਹੀਂ ਕਿਤੇ ਵੀ ਡਰਦੇ, ਆਇਓ ਮੰਮੀ, ਇਹਨਾਂ ਇਦਾਂ ਕਰਦੇ ਰਹਿਣਾ।
ਜਾ ਜਾ ਕੇ ਤੇ ਕਿਤੇ ਲੰਮੇ ਪਓ।
ਤੁਸੀਂ ਤੁੱਥੇ ਮੰਨਦੇ ਤੁੱਥੇ ਨਹੀਂ ਤੋਈ ਤੁਹਾਡੇ ਤੋਲ ਦੋੱਥ ਦੇ ਨੂੰ ਤੇਰਾ ਥਾਲੀ ਦਿਹਾੜੀ ਥੋਂ ਨਹੀਂ ਤਰਾਉਂਦਾ ਰਹਿਣਾ, ਤੈਨੂੰ ਤਮ ਤਾਰਾ ਨਹੀਂ ਤੋਈ।
ਕੰਮ ਕਰ ਡੈਡੀ, ਕਰ ਲੈਂਦਾ ਮੈਂ, ਕੋਈ ਗੱਲ ਨਹੀਂ।
ਉਹ ਤੇ ਥੋੜੇ ਤਲ ਤਲਿਆ ਤਿੰਦਰ ਤੂੰ ਉਹ ਤੇ ਤਮ ਤੁਮ ਤਾਰ।
ਅੱਛਾ, ਪਿੰਦਰ ਸਹੁਰੇ ਚੱਲਿਆ ਵਾ?
ਤੇ ਹੋਰ।
ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਰਜਾਈ 'ਚ ਬਹੁਤ ਠੰਡ ਬੜੀ ਆ ਬਾਹਰ।
ਠੰਡ ਬੜੀ ਆ ਤੇ ਬੱਪ ਪੈਣ ਡਈ ਆ।
ਬਹਿ ਜਾਓ, ਕੋਈ ਗੱਲ ਨਹੀਂ, ਮੈਂ ਵੀ ਕਰ ਲੈਂਦਾ, ਕੋਈ ਗੱਲ ਨਹੀਂ, ਮੈਂ ਲੈ ਆਉਣਾ ਵਾ ਪੱਠੇ।
ਤਨਾ ਤੂੰ ਤੀ ਆ ਤਾਰੀ ਦਿਹਾੜੀ ਥੋਂ ਤਾਰੀ ਦਿਹਾੜੀ ਥੋਂ।
ਡੈਡੀ, ਪਾ ਦਿੰਦਾ ਪੱਠੇ, ਕੋਈ ਗੱਲ ਨਹੀਂ, ਮੈਂ ਮੈਂ ਕਰ ਲੈਣਾ ਆਪੇ ਸਾਰਾ।
ਤਨ ਮੈਂ ਤੇ ਦਿੱਤਾ ਤੁਸੀਂ ਦੋਵਾਂ ਨਾਲ ਤੁੱਤੇ ਮੰਨਣਾ ਤੁੱਤੇ।
ਉਹ ਨਹੀਂ ਭੁੱਖੇ ਮਰਦੇ।
ਮੰਨਣਾ ਤੁਸੀਂ ਤੁਹਾਡੇ ਤਮ ਤੁੱਤੇ ਕਰਨ ਵਾਲੇ ਆ।
ਕੋਈ ਗੱਲ ਨਹੀਂ। ਚਲੋ
ਉਹਦੀ ਤੁਹਾਡੀ ਮਾਂ ਤੁਹਾਨੂੰ ਤੈਂਦੀ ਨੀ ਦੋ ਨੇ ਥੱਤੂ ਦਮ ਕੇ ਤੁੱਤੇ ਦੋ।
ਹੁਣ ਜਾਣਾ ਹੁਣ ਜਾਣਾ ਕਿੱਥੇ ਆ ਦੱਸੋ?
ਤਥੇ ਥੂ ਦੇ।
ਲੈ ਦੱਸ, ਤੁਸੀਂ ਬਹੁ ਰਜਾਈ 'ਚ, ਕੋਈ ਗੱਲ ਨਹੀਂ, ਮੈਂ ਲੱਗਾ ਹੁਣ, ਮੈਂ ਵੀ ਉੱਠਣ ਲੱਗਾ। ਇੱਕ ਨਾ ਡੈਡੀ ਨਹੀਂ ਹਟਦਾ, ਇਹਨੇ ਨਹੀਂ ਟਿਕਣਾ, ਰਜਾਈ 'ਚ ਨਹੀਂ ਬੈਂਦਾ, ਠੰਡ ਇੰਨੀ ਆ ਬਾਹਰ, ਮੈਨੂੰ ਵੀ ਠਾਲ ਕੇ ਰੱਖਤਾ। ਲੈ ਪੁੱਛਦਾ ਪਿੰਦਰ ਨੂੰ ਕਿੱਥੇ ਚੱਲਿਆ ਵਾਂ।